ਕੀ ਨਾਂ ਸਰ?
ਗੁਰਬਿੰਦਰ ਸਿੰਘ ਬਾਜਵਾ ਜੀ।
ਰਵਿੰਦਰ ਜੀ, ਕਿਹੜੀ ਸੰਸਥਾ ਵਾ, ਕੀ ਕਰਨ ਆਏ ਅੱਜ ਤੇ ਕੌਣ ਕੌਣ ਆਇਆ ਇਹਦੇ ਚ?
ਸਨ ਦੋ ਹਜ਼ਾਰ ਚੌਦਾਂ ਤੋਂ ਡਾਕਟਰ ਅਮਰੀਕ ਸਿੰਘ ਦੁਆਰਾ ਸਥਾਪਿਤ ਕੀਤਾ ਯੰਗ ਇਨੋਵੇਟਿਵ ਫਾਰਮਰ ਗਰੁੱਪ ਹੈ ਜੀ। ਛੱਬੀ ਅਗਸਤ ਨੂੰ ਇਸ ਇਲਾਕੇ 'ਚ ਹੜ੍ਹ ਆਏ ਸੀਗੇ ਤੇ ਕਲਾਨੌਰ ਤੇ ਡੇਰਾ ਬਾਬਾ ਨਾਨਕ ਦੇ ਵਿਚਕਾਰ ਪੰਜ ਪਿੰਡਾਂ ਦੇ ਵਿੱਚ ਪਹਿਲਾਂ ਅ, ਸਾਡੇ ਗਰੁੱਪ ਨੂੰ ਅ, ਰਾਹਤ ਕਾਰਜ ਕਰਨ ਦਾ ਮੌਕਾ ਮਿਲਿਆ। ਉਸ ਤੋਂ ਤੁਰੰਤ ਬਾਅਦ ਜਿਹੜੇ ਸਾਡੇ ਸਰਪ੍ਰਸਤ ਸੀਗੇ ਸਰਦਾਰ ਕਾਹਨ ਸਿੰਘ ਪੰਨੂ, ਸਾਬਕਾ ਆਈਏਐਸ, ਉਹਨਾਂ ਦਾ ਹੁਕਮ ਹੋਇਆ ਵੀ ਇਹ ਬਹੁਤ ਪਛੜਿਆ ਇਲਾਕਾ ਆ ਤੇ ਇੱਥੇ ਤੁਸੀਂ ਵੱਡੀ ਜਿਹੜੀ ਸੇਵਾ ਹੋਏ ਆ ਵੀ ਕਣਕ ਬਿਜਾਈ ਕਰਨੀ ਆ। ਸ਼ੁਰੂਆਤੀ ਸਾਨੂੰ ਲੱਗਿਆ ਸੀ ਹਜ਼ਾਰ ਏਕੜ, ਅੱਜ ਦੀ ਤਰੀਕ ਉੱਨੀ ਅਕਤੂਬਰ ਤੱਕ ਪੰਦਰਾਂ ਸੌ ਏਕੜ ਹੋ ਗਈ ਆ, ਜਿਹਦੇ ਵਿੱਚੋਂ ਹਜ਼ਾਰ ਏਕੜ ਦਾ ਜਿਹੜਾ ਅੱਗ ਮੁਕਤ ਤਰੀਕੇ ਨਾਲ ਅਸੀਂ ਪਰਾਲੀ ਪ੍ਰਬੰਧ ਕਰ ਚੁੱਕੇ ਆ ਤੇ ਬਾਕੀ ਜਿਹੜੀ ਪੰਜ ਸੌ ਆ, ਤੁਸੀਂ ਆਲੇ ਦੁਆਲੇ ਵੇਖ ਰਹੇ ਜੇ ਹਰੀ ਬਾਸਮਤੀ ਖੜੀ ਆ। ਉਹ ਜੇ ਲੋਕਾਂ ਨੂੰ ਦਾਣਿਆਂ ਦੀ ਆਸ ਆ, ਜੇ ਦਾਣੇ ਚਾਰ ਆ ਜਾਣਗੇ ਤੇ ਉਹਦੇ ਤੁਰੰਤ ਬਾਅਦ ਅਸੀਂ ਉਹਦੇ ਵਿੱਚ ਵੀ ਕਣਕ ਬਿਜਾਈ ਕਰਾਂਗੇ, ਕਿਉਂਕਿ ਸਾਡੇ ਗਰੁੱਪ ਦੀ ਆਲਰੇਡੀ ਦੋ ਹਜ਼ਾਰ ਪੰਦਰਾਂ ਤੋਂ ਸਾਡਾ ਜਿਹੜਾ ਮਿਸ਼ਨ ਆ ਅੱਗ ਮੁਕਤ, ਕੱਦੂ ਮੁਕਤ, ਝੋਨਾ ਮੁਕਤ, ਜ਼ਹਿਰ ਮੁਕਤ, ਬਾਗਬਾਨੀ ਯੁਕਤ ਪੰਜਾਬ, ਉਹਦੇ ਵਿੱਚ ਸਾਡੀ ਜਿਹੜੀ ਟੈਕਨੀਕਲ ਮਹਾਰਤ ਆ, ਜ਼ਮੀਨੀ ਮਹਾਰਤ ਆ ਖੇਤੀ ਦੀ, ਉਹ ਸਾਰੀ ਅਸੀਂ ਇੱਥੇ ਵਰਤ ਕੇ ਨਾ ਸਿਰਫ ਕਣਕ ਬਿਜਾਈ ਕਰਨੀ ਆ, ਇਹਨਾਂ ਲੋਕਾਂ ਨੂੰ ਇਸ ਤਰ੍ਹਾਂ ਦਾ ਖੇਤੀ ਗਿਆਨ ਵੀ ਵੰਡ ਕੇ ਜਾਵਾਂਗੇ ਔਰ ਕਣਕ ਕਟਾਈ ਤੱਕ ਅਸੀਂ ਰਹਿਣਾ ਵਾ। ਸਾਡੇ ਸਰਪ੍ਰਸਤ ਪੰਨੂ ਸਾਹਿਬ ਦਾ ਹੁਕਮ ਆ ਕਿ ਕਣਕ ਦੀ ਕਟਾਈ ਤੱਕ ਇਹਨਾਂ ਦਾ ਰਹਿਣਾ, ਹਰ ਇੱਕ ਚੀਜ਼ ਦੇ ਵਿੱਚ ਇਹਨਾਂ ਨੂੰ ਗਾਈਡੈਂਸ, ਸਹਿਯੋਗ ਜਿਹੜਾ ਅਸੀਂ ਨਾਲ ਰਵਾਂਗੇ ਇਹਨਾਂ ਦੇ।
ਕਿੰਨੀ ਜ਼ਮੀਨ ਅਡਾਪਟ ਕੀਤੀ ਆ ਔਰ ਕਦੋਂ ਤੱਕ ਬਿਜਾਈ ਕਰ ਰਹੇ ਹੋ?
ਪੰਦਰਾਂ ਸੌ ਏਕੜ ਸਾਡਾ ਹੈਗਾ ਜੀ ਤੇ ਅੱਜ ਜਿਹੜੀ ਸਾਡੀ ਜਿੰਨੀ ਕਮ- ਕੋਰ ਕਮੇਟੀ ਆ ਯੰਗ ਇਨੋਵੇਟਿਵ ਫਾਰਮ ਗਰੁੱਪ ਦੀ, ਇੱਥੇ ਅਸੀਂ ਤਾਂ ਹੀ ਇਕੱਠੇ ਹੋਏ ਹਾਂ। ਵੈਸੇ ਤਾਂ ਅਸੀਂ ਰੋਜ਼ ਹੀ ਹੁੰਨੇ ਇੱਥੇ ਫੀਲਡ 'ਚ, ਪਰ ਅੱਜ ਤੁਸੀਂ ਵੇਖ ਰਹੇ ਜੇ ਵੀ ਅੱਜ ਜ਼ਿਆਦਾ ਸੰਗਤ ਆ। ਇਹੋ ਹੀ ਵਿਚਾਰ ਕਰਨਾ, ਪੈਕੇਜ ਆਫ ਪ੍ਰੈਕਟਿਸ ਜਿਹੜਾ ਵਾ, ਕਿੰਨੀਆਂ ਖਾਦਾਂ ਤੱਤ ਪਾਉਣੀ, ਉਹ ਸਾਰੀਆਂ ਸਾਡਾ ਤੈਅ ਹੋ ਗਿਆ। ਅੱਜ ਅਸੀਂ ਇਹੋ ਵੇਖਣਾ ਆ ਵੀ ਇਹ ਬੱਤਰ ਕਦੋਂ ਆਉਂਦੀ ਆ। ਅਸੀਂ ਸ਼ੁਰੂਆਤ ਕਰਨਾ ਚਾਹੁੰਦੇ ਆ ਸਤਾਈ ਅਕਤੂਬਰ ਤੋਂ।
ਸਤਾਈ ਅਕਤੂਬਰ ਤੋਂ ਸ਼ੁਰੂਆਤ ਹੋ ਇਹਦੇ ਫਿਰ ਜਿਹੜੇ ਸੰਦ ਹੋਣਗੇ ਜਾਂ ਬੀਜ ਹੋਏਗਾ ਜਾਂ ਹੋਰ ਵੀ ਅਹ ਜਿਹੜੇ ਇਕਵਿਪਮੈਂਟਸ ਹੋਣਗੇ, ਉਹ ਕੀ ਤੁਹਾਡੇ ਵੱਲੋਂ ਪ੍ਰੋਵਾਈਡ ਕਰਾਏ ਜਾਣਗੇ?
ਜੀ। ਜੀ। ਬਿਲਕੁਲ ਜੀ, ਉਹ ਸਾਡੇ ਵੱਲੋਂ ਕੀ ਆ, ਮੈਂ ਕਹਾਂਗਾ ਕਿ ਸਾਡੇ ਅਹ, ਪੰਨੂ ਸਾਹਿਬ ਦੀ ਮਿਹਰਬਾਨੀ ਨਾਲ ਜਿਹੜੀ ਇੱਕ ਵਰਲਡ ਦੀ ਟੌਪ ਦੀ ਸੰਸਥਾ ਆ ਰਾਉਂਡ ਗਲਾਸ ਫਾਊਂਡੇਸ਼ਨ, ਉਹ ਇਸ ਮਿਸ਼ਨ ਦੇ ਵਿੱਚ ਸਾਡਾ ਵੱਡਾ ਸਾਥ ਦੇ ਰਹੀ ਆ। ਉਸ ਤੋਂ ਇਲਾਵਾ ਹੋਰ ਦੋ ਤਿੰਨ ਦਾਨੀ ਸੰਸਥਾਵਾਂ ਨੇ ਔਰ ਉਸ ਤੋਂ ਇਲਾਵਾ ਸਾਡੇ ਗਰੁੱਪ ਦੇ ਜਿਹੜੇ ਜਾਣਕਾਰ ਸੱਜਣ ਸੀ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ, ਉਹਨਾਂ ਸਾਰਿਆਂ ਨੇ ਇਸ ਮਿਸ਼ਨ ਦੇ ਵਿੱਚ ਹਿੱਸਾ ਪਾਇਆ ਵਾ। ਉਹਨਾਂ ਦੀ ਕਿਰਪਾ ਸਦਕਾ ਤੇ ਉਹਨਾਂ ਦੇ ਸਾਡੇ ਉੱਤੇ ਵਿਸ਼ਵਾਸ ਸਦਕਾ ਹੀ ਇੱਕ ਹਜ਼ਾਰ ਤੋਂ ਇਹ ਪੰਦਰਾਂ ਸੌ ਏਕੜ ਹੋ ਗਿਆ।
ਜਦੋਂ ਹੜ੍ਹ ਆਏ ਸੀ ਤੇ ਇੱਥੇ ਦੇ ਕਿਸਾਨਾਂ ਨੇ ਆਸ ਛੱਡ ਦਿੱਤੀ ਸੀ ਕਿ ਸ਼ਾਇਦ ਹੁਣ ਦੋ ਸਾਲ ਅੱਗੇ ਫਸਲ ਨਾ ਹੋਵੇ, ਪਰ ਲੱਗਦਾ ਕਿ ਹੁਣ ਕਿਸਾਨਾਂ ਨੂੰ ਆਸ ਬੱਝ ਗਈ ਹੈ ਕਿ ਫਸਲ ਬੀਜੀ ਜਾਏਗੀ।
ਅਸੀਂ ਇਹ ਚੀਜ਼ ਆਪ ਮਹਿਸੂਸ ਕੀਤੀ ਆ। ਜਿਹੜਾ ਅਸੀਂ ਇੱਥੇ ਪਾਣੀ ਸੱਤ ਸੱਤ ਫੁੱਟ ਦੀ ਲਹਿਰ ਤੇ ਉਹਦੀ ਅਸੀਂ ਵਾਲੀਅਮ ਤੇ ਜਿਹੜੇ ਉਹਦਾ ਸ਼ੋਰ ਵੇਖਿਆ ਤੇ ਜੋ ਇਹਨਾਂ ਲੋਕਾਂ ਦਾ ਨੁਕਸਾਨ ਵੇਖਿਆ, ਉਹਨੇ ਸਾਡੇ ਵੀ ਜਿਹੜੇ ਕਾਲਜੇ ਸੀ ਵਲੂੰਧਰੇ ਗਏ ਸੀਗੇ, ਤਾਂ ਹੀ ਅਸੀਂ ਫੈਸਲਾ ਕੀਤਾ ਹੈਗਾ। ਹੁਣ ਇਹਨਾਂ ਦਾ ਕਣਕ ਦੀ ਬਿਜਾਈ ਤੇ ਇੱਕ ਰੁਪਈਏ ਦਾ ਖਰਚਾ ਨਹੀਂ ਹੋਣ ਦੇਣਾ, ਬਲਕਿ ਕਣਕ ਦੀ ਬਿਜਾਈ ਸਮਾਪਤ ਕਰਨ ਤੋਂ ਤੁਰੰਤ ਬਾਅਦ ਸਾਡਾ ਮਿਸ਼ਨ ਬਾਗਬਾਨੀ ਸ਼ੁਰੂ ਹੋ ਜਾਣਾ ਹੈ। ਇਹਨਾਂ ਨੂੰ ਅਸੀਂ ਬੂਟੇ ਵੀ ਦੇਣੇ ਆ, ਸੀਡ ਵੀ ਦੇਣੇ ਆ। ਪਤਾ ਨਹੀਂ ਮਤਲਬ ਜੋ ਕੁਝ ਅਸੀਂ ਪਿਛਲੇ ਪੰਦਰਾਂ ਸਾਲਾਂ 'ਚ ਸਿੱਖਿਆ ਵਾ, ਉਹ ਸਾਡਾ ਮਨ ਹੈਗਾ ਵੀ ਇਹਨਾਂ ਲੋਕਾਂ ਨੂੰ ਅਸੀਂ ਸਿਖਾ ਕੇ ਜਾਣਾ ਵਾ। ਇਹਨਾਂ ਦੀ ਖੇਤੀ ਦਾ ਜਿਹੜਾ ਕਰਨ ਦਾ ਸੋਚ ਆ ਨਾ, ਉਹਨੂੰ ਵੀ ਅਸੀਂ ਬਦਲ ਦੇਣਾ, ਤੁਸੀਂ ਵੇਖੋਗੇ ਆਉਣ ਵਾਲੇ ਚੌਂ ਮਹੀਨਿਆਂ 'ਚ।
ਧੰਨਵਾਦ।
ਐਜ਼ ਕੇਨ ਕਮਿਸ਼ਨਰ ਕਹਿ ਲਓ, ਤਜਰਬੇ ਮੁਤਾਬਕ ਤੁਸੀਂ ਕੀ ਦੇਖਿਆ ਤੇ ਕੀ ਲੱਗਦਾ ਕਿਸਾਨਾਂ ਨੂੰ ਫਸਲ ਬੀਜਣ 'ਚ ਕਿੰਨੀ ਕੁ ਔਖਾਈ ਆਏਗੀ ਜਾਂ ਕਦੋਂ ਤੱਕ ਕਿਸਾਨਾਂ ਦੇ ਚਿਹਰੇ ਜਿਹੜੇ ਆ ਖਿੜ ਜਾਣਗੇ ਵੀ ਸਾਡੀ ਕਣਕ ਦੀ ਬਿਜਾਈ ਹੋ ਰਹੀ ਹੈ?
ਦੇਖੋ, ਅ, ਜਦੋਂ ਤਾਂ ਹੜ੍ਹ ਆਏ ਸੀਗੇ, ਜਦੋਂ ਸਾਡੇ ਬਾਈ ਸੰਤ ਸਿੰਘ ਸੱਤ ਸੱਤ ਅੱਠ ਅੱਠ ਫੁੱਟ ਸੀ, ਉਹ ਤਾਂ ਲੱਗਦਾ ਸੀਗਾ ਕਿ ਇਹ ਬੜਾ ਔਖਾ ਜਿਹਾ ਕੰਮ ਆ। ਬਟ ਜਿਉਂ-ਜਿਉਂ ਸਾਡਾ ਜਿਹੜਾ ਵਾ ਰਾਉਂਡ ਗਲਾਸ ਫਾਊਂਡੇਸ਼ਨ ਤੇ ਯੰਗ ਇਨੋਵੇਟਿਵ ਫਾਰਮਰ ਵੱਲੋਂ ਇਸ ਅ, ਮਿੱਡਾਂ ਦੇ ਵਿੱਚ ਕੁਲਵਿੰਦਰ ਸਿੰਘ, ਗੁਰਵਿੰਦਰ ਸਿੰਘ ਬਾਜਵਾ ਜੀ ਇਹ ਵਿਚਰੇ ਆ। ਇਹਨਾਂ ਨੇ ਜਿਵੇਂ ਜਿਵੇਂ ਜਿਹੜੀ ਲੋੜ ਮੁਤਾਬਕ, ਕਿਸਾਨਾਂ ਦੀ ਲੋੜ ਮੁਤਾਬਕ ਅ, ਜਿਹੜੀ ਪੈ- ਖੇ- ਖੇਤ ਤਿਆਰ ਕੀਤੇ ਆ ਜਾਂ ਉਹਨਾਂ ਦੀ ਬੇਲਿੰਗ ਕੀਤੀ ਆ ਜਾਂ ਇਨ- ਜਿਹੜੀ ਤੁਹਾਡੀ ਸੁਪਰ ਸੀਡਰ ਦੀ ਬਿਜਾਈ ਕੀਤੀ ਆ, ਸੁਪਰ ਸੀਡਰ ਨਾਲ ਜਿਹੜੀ ਕਰ- ਕਰਵਾਈ ਆ, ਤੇ ਉਹਦਾ ਹੁਣ ਇਸ ਵੇਲੇ ਜਿਹੜੇ ਕਿਸਾਨ ਵੀਰ ਵੀ ਉਹਨਾਂ ਦੀ ਆਸ ਬੱਝ ਗਈ ਹੈ, ਕਿਉਂਕਿ ਪਿਛਲੇ ਦਿਨ ਹੀ ਇੱਕ ਅ, ਬਾਜਵਾ ਜੀ ਨੇ ਇੱਕ ਮੀਟਿੰਗ ਕੀਤੀ ਸਾਰੇ ਕਿਸਾਨਾਂ ਵੀਰਾਂ ਨੇ, ਉਹ ਆਪ ਧੰਨਵਾਦ ਕਰ ਰਹੇ ਕਿ ਸਾਨੂੰ ਤੁਸੀਂ ਬਚਾ ਲਿਆ ਵਾ।
ਨਾ ਥੱਲੇ ਕਰ, ਥੱਲੇ ਕਰੋ।
ਸੋ ਆਸ ਹੈ ਕਿ ਅਸੀਂ ਜਿਹੜਾ ਵਾ ਪੰਦਰਾਂ ਨਵੰਬਰ ਤੱਕ ਸਾਰੀ ਦੀ ਸਾਰੀ ਜਿੰਨੀ ਬਿਜਾਈ ਜਿਹੜੀ ਆ ਉਹ ਸਾਡੀ ਕਰ ਲਾਂਗੇ, ਕਿਉਂਕਿ ਸਾਡੇ ਸੱਤ ਅੱਠ ਸੌ ਕਿੱਲਾ ਤਾਂ ਤਿਆਰ ਆ, ਉਹਦੇ ਵਿੱਚ ਝੋਨਾ ਹੀ ਝੋਨਾ ਜਿਹੜਾ ਬਿਲਕੁਲ ਖਰਾਬ ਹੋ ਗਿਆ। ਕੁਝ ਜਿਹੜਾ ਬਾਸਮਤੀ ਵਾਲਾ ਏਰੀਆ, ਕਿਉਂਕਿ ਇਹ ਇਹ ਏਰੀਆ ਜਿਹੜਾ ਬਾਸਮਤੀ ਵਾਲਾ ਜ਼ਿਆਦਾ ਵਾ, ਹਾਂ ਹਾਂ ਉਹਦੇ ਵਿੱਚ ਬਾਸਮਤੀ ਵਿੱਚ ਵੀ ਦੇਖੀਏ ਤੇ ਕੁਛ ਜਿਹੜੇ ਅ, ਖੇਤ ਇਹੋ ਜਿਹੇ ਜਿਹਦੇ ਵਿੱਚ ਦਾਣਾ ਬਹੁਤ ਘੱਟ ਪਿਆ ਵਾ, ਤੇ ਉਹ ਵੀ ਕਿਸਾਨ ਵੀਰ ਕਹਿ ਰਹੇ ਆ ਕਿ ਅਸੀਂ ਕਣਕ ਹੁਣ ਜਿਹੜੀ ਆ ਇਹਦੇ ਵਿੱਚ ਵਿੱਚ ਬੀਜ ਦਿਆਂਗੇ। ਸੋ ਉਹਦੇ ਵਿੱਚ ਬਹੁਤ ਬਹੁਤੀ ਕੋਈ ਸਮੱਸਿਆ ਨਹੀਂ ਹੈਗੀ। ਬਾਕੀ ਇਹੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਬਹੁਤੀ ਕਾਹਲੀ ਨਾ ਕਰਨ ਬਿਜਾਈ ਦੇ ਵਿੱਚ, ਕਿਉਂਕਿ ਇਸ ਟੈਂਪਰੇਚਰ ਕਣਕ ਦੀ ਜਿਹੜੀ ਆ ਉਹ ਪੈਦਾਵਾਰ ਤੇ ਵੀ ਅਸਰ ਹੋਊਗਾ ਤੇ ਫਿਰ ਤੁਹਾਡੀ ਜੰਮਣ ਸ਼ਕਤੀ ਵੀ ਫਰਕ ਪਊਗਾ। ਸੋ ਬੇਨਤੀ ਇਹੀ ਹੈ ਕਿ ਆਪਾਂ ਨੂੰ ਥੋੜ੍ਹਾ ਜਿਹਾ ਪੱਚੀ ਨਵੰਬਰ ਤੋਂ ਬਾਅਦ ਜਿਹੜੀ ਆ ਉਹ, ਵੈਸੇ ਤਾਂ ਮੈਂ ਤਾਂ ਕਹਿੰਦਾ ਪਹਿਲੀ ਤੋਂ ਪਹਿਲੀ ਨਵ- ਅ, ਨਵੰਬਰ ਨੂੰ ਹੋਵੇ, ਪਰ ਪੱਚੀ ਅਕਤੂਬਰ ਤੋਂ ਬਾਅਦ ਜਿਹੜੀ ਆ ਉਹ ਉਹਦੀ ਬਿਜਾਈ ਜਿਹੜੀ ਸ਼ੁਰੂ ਕਰਨ।
ਧੰਨਵਾਦ।
ਇੱਥੇ ਕਦੋਂ ਸ਼ੁਰੂ ਕਰਨ ਜਾ ਰਹੇ ਬਿਜਾਈ?
ਇੱਥੇ ਵੀ ਆਪਾਂ ਸ- ਜਿਹੜੀ ਫਿਰ ਆਪਾਂ ਛੱਬੀ ਤੇ ਸਤਾਈ ਤੋਂ ਕਰਾਂਗੇ ਆਪਾਂ।
ਕਿਸਾਨ ਪੈਲੀ ਵਾਲਾ ਕੋਈ?
ਮੇਰਾ ਹਰਿੰਦਰ ਸਿੰਘ।
ਹਰਿੰਦਰ ਜੀ, ਤੁਹਾਡੀ ਪੈਲੀ 'ਚ ਕਿੰਨਾ ਕਿੰਨਾ ਪਾਣੀ ਸੀ? ਹੁਣ ਅੱਜ ਜਦੋਂ ਇਹ ਸੰਸਥਾ ਤੁਹਾਡੇ ਕੋਲ ਪਹੁੰਚੀ ਆ, ਕਿੰਨੀ ਕੁ ਆਸ ਬੱਝੀ ਕਿ ਮੁੜ ਇਹ ਜ਼ਮੀਨ ਜਿਹੜੀ ਆ ਹਰੀ ਹੋ ਸਕਦੀ ਹੈ?
ਸਾਡੇ ਜਿੱਦਣ ਮਤਲਬ ਵੀ ਹੜ੍ਹ ਆਇਆ ਸੀ, ਨੌਂ ਤੋਂ ਦਸ ਫੁੱਟ ਮਤਲਬ ਵੀ ਖੇਤਾਂ 'ਚ ਪਾਣੀ ਹੈਗਾ ਸੀ ਜੀ, ਤੇ ਸਾਨੂੰ ਮਤਲਬ ਵੀ ਆਸ ਪਹਿਲਾਂ ਹੈ ਨਹੀਂ ਸੀ, ਜਿਸ ਤਰ੍ਹਾਂ ਫਸਲ ਖਰਾਬ ਹੋ ਗਈ, ਹਰੀ ਖਲੋਤੀ ਸੀ ਵੀ ਇਹਦਾ ਕੀ ਕਰਾਂਗੇ। ਰਾਉਂਡ ਕਲਾਸ ਤੇ ਯੰਗ ਇਨੋਵੇਟਿਵ ਫਾਰਮ ਜਿਹੜਾ ਇਹਨਾਂ ਨੇ ਸਾਡਾ ਆਣ ਕੇ ਪਰਾਲੀ ਸਾਂਭੀ ਤੇ ਨਾਲੇ ਇਹਨਾਂ ਸਾਡੀ ਕਣਕ ਬਿਜਾਈ ਦੀ ਮਤਲਬ ਵੀ ਸਾਰੀ ਜ਼ਿੰਮੇਵਾਰੀ ਚੁੱਕੀ ਹੈ, ਤੇ ਆਸ ਹੋਈ ਹੈ ਵੀ ਕਣਕ ਬੀਜ ਸਕਾਂਗੇ।
ਲੱਗਦਾ ਕਿ ਇੱਕ ਵਾਰੀ ਫੇਰ ਇਹ ਜ਼ਮੀਨਾਂ ਜਿਹੜੀਆਂ ਆਸ ਛੱਡ ਗਈ ਸੀ ਕਿ ਦੋ ਸਾਲ ਸਾਲ ਨਹੀਂ ਬੀਜੀ ਜਾਏਗੀ, ਹੁਣ ਇਹ ਬੀਜੀ ਜਾਏਗੀ?
ਜ਼ਮੀਨਾਂ ਨੇ ਵੀ ਛੱਡੀ ਜੀ, ਕਿਸਾਨ ਵੀ ਛੱਡ ਗਏ ਸੀ ਆਸ ਵੀ ਸ਼ਾਇਦ ਸਾਨੂੰ ਹੀ ਵੀ ਲੱਕ ਟੁੱਟ ਗਿਆ ਕਿਸਾਨ ਦਾ ਹੜ੍ਹ ਆਉਣ ਨਾਲ, ਵੀ ਅਸੀਂ ਨਹੀਂ ਕਰ ਸਕਾਂਗੇ, ਪਰ ਇਹਨਾਂ ਦੋਵਾਂ ਸੰਸਥਾਵਾਂ ਨੇ ਆਣ ਕੇ ਬਹੁਤ ਮਤਲਬ ਵੀ ਉਦੋਂ ਦਾ ਗਰਾਊਂਡ ਤੇ ਸਾਡੇ ਨਾਲ ਸਾਥ ਦੇ ਰਿਹਾ ਸਾਡਾ।
ਧੰਨਵਾਦ।
ਮੇਰਾ ਨਾਮ ਗੁਰਬਿੰਦਰ ਸਿੰਘ ਬਾਜਵਾ, ਮੈਂ ਮੁੱਖ ਸੇਵਾਦਾਰ ਹਾਂ ਯੰਗ ਇਨੋਵੇਟਿਵ ਫਾਰਮਰ ਗਰੁੱਪ। ਇਸ ਵੇਲੇ ਅਸੀਂ ਖੜੇ ਹਾਂ ਬਰਿਆਰ ਪਿੰਡ ਦੇ ਖੇਤਾਂ 'ਚ।
ਸਰ, ਅੱਜ ਇੱਥੇ ਆਏ ਹੋ, ਕੀ ਕਾਰਨ ਹੈ, ਕੀ ਕਰਨਾ ਹੈ?
ਇੱਥੇ ਆਉਣ ਦਾ ਸਭ ਤੋਂ ਵੱਡਾ ਕਾਰਨ ਇਹ ਰਿਹਾ ਕਿ ਜਿਹੜਾ ਇਸ ਇਲਾਕੇ ਦੇ ਵਿੱਚ ਬ- ਹੜ੍ਹ ਆਏ ਆ ਤੇ ਜਿਨ੍ਹਾਂ ਨੇ ਬਹੁਤ ਬੁਰੀ ਤਰ੍ਹਾਂ ਗੁਰਦਾਸਪੁਰ ਦੇ ਇਹਨਾਂ ਇਲਾਕੇ ਨੂੰ ਕਿ ਸੌ ਪਰਸੈਂਟ ਫਸਲ ਬਰਬਾਦ ਕਰ ਦਿੱਤੀ ਇਹ ਛੱਬੀ ਅਗਸਤ ਤੋਂ, ਤੇ ਸਤਾਈ ਅਗਸਤ ਤੋਂ ਹੀ ਅਸੀਂ ਇਸ ਇਲਾਕੇ ਦੇ ਵਿੱਚ ਰਾਹਤ ਕਾਰਜਾਂ ਤੇ ਆ ਗਏ ਸੀਗੇ। ਸਾਨੂੰ ਬਾਬਾ ਜੀ ਕਸ਼ਮੀਰ ਸਿੰਘ ਜੀ ਸੰਤ ਜਿਹੜੇ ਭੂਰੀ ਵਾਲੇ ਕਾਰ ਸੇਵਾ ਆ, ਉਹਨਾਂ ਵੱਲੋਂ ਕੁਝ ਰਸਦ ਮੁਹੱਈਆ ਹੋਈ ਸੀ। ਜਦੋਂ ਅਸੀਂ ਇਸ ਨਬੀ ਨਗਰ ਪਿੰਡ ਦੇ ਵਿੱਚ ਪਹੁੰਚੇ, ਜਦੋਂ ਦੇਖਿਆ ਇੱਥੇ ਚਾਰੋਂ ਤਰਫ ਸਮੁੰਦਰ ਬਣਿਆ ਪਿਆ, ਬੁਰੇ ਹਾਲ। ਫਿਰ ਅਸੀਂ ਇੱਥੇ ਹੀ ਇਹਨਾਂ ਪੰਜਾਂ ਪਿੰਡਾਂ ਤੱਕ ਹੀ ਸੀਮਿਤ ਰਹਿ ਗਏ। ਲਗਾਤਾਰ ਅਸੀਂ ਜੋ ਸਾਡੇ ਕੋਲ ਹੋ ਸਕਿਆ ਅਸੀਂ ਦਾਨੀ ਸੱਜਣਾ ਦੇ ਸਹਿਯੋਗ ਨਾਲ ਇੱਥੇ ਰਾਹਤ ਕਾਰਜ ਕੀਤੇ। ਪਰ ਸਭ ਤੋਂ ਵੱਡਾ ਮੋੜ ਤੇ ਸਭ ਤੋਂ ਵੱਡਾ ਫੈਸਲਾ ਉਹ ਸੀਗਾ ਜਿਹੜਾ ਸਾਡੇ ਸਰਪ੍ਰਸਤ ਸਰਦਾਰ ਕਾਹਨ ਸਿੰਘ ਪੰਨੂ, ਉਹਨਾਂ ਨੇ ਕਿਹਾ ਵੀ ਹੁਣ ਇਹ ਇਲਾਕਾ ਇੰਨਾ ਪਛੜਿਆ ਦਾ ਨੁਕਸਾਨ ਬਹੁਤ ਹੋ ਗਿਆ ਵਾ ਤੇ ਇਹਨਾਂ ਦੀ ਤੁਸੀਂ ਪੂਰੇ ਸਲੀਕੇ ਨਾਲ ਜਿਹੜੀ ਕਣਕ ਬਿਜਾਈ ਆ ਉਹ ਕਰਨੀ ਆ। ਨਾ ਸਿਰਫ ਕਣਕ ਬਿਜਾਈ ਕਰਨੀ ਆ, ਕਣਕ ਬੀਜਣ ਤੋਂ ਲੈ ਕੇ ਤੇ ਕਣਕ ਸਿਰੇ ਚੜਨ ਤੱਕ, ਕਟਾਈ ਤੱਕ ਇਹਨਾਂ ਦੇ ਨਾਲ ਰਹਿਣਾ। ਉਸੇ ਸਿਲਸਿਲੇ 'ਚ ਫਿਰ ਅਸੀਂ ਸਤਾਈ ਸਤੰਬਰ ਤੋਂ ਇਸ ਇਲਾਕੇ ਦੀ ਬਰਬਾਦ ਜਿਹੜੀ ਫਸਲ ਸੀ, ਕਿਉਂਕਿ ਉਹ ਪੰਦਰਾਂ ਸੌ ਏਕੜ ਸਾਡਾ ਡਾਟਾ ਇਕੱਠੇ ਹੋ ਗਿਆ, ਅਸੀਂ ਸਰਵੇ ਕਰ ਲਿਆ। ਉਹਨੂੰ ਪਹਿਲਾਂ ਅਸੀਂ ਕੁਝ ਆਪਣਾ ਰੋਟਾਵੇਟਰ ਨਾਲ ਜ਼ਮੀਨ 'ਚ ਨੱਪਿਆ, ਕੁਝ ਤਵੀਆਂ ਨਾਲ ਨੱਪਿਆ, ਕੁਝ ਕਟਰ ਫੇਰ ਕੇ ਬੇਲਿੰਗ ਕੀਤੀ। ਅੱਜ ਦੀ ਤਰੀਕ 'ਚ ਤੁਸੀਂ ਅਗਰ ਵੇਖ ਰਹੇ ਜੇ ਤੇ ਜਿੰਨਾ ਅਗੇਤੀ ਬਾਸਮਤੀ ਦੇ ਝੋਨਾ ਸੀ ਸਾਰੀ ਦਾ ਅਸੀਂ ਅੱਗ ਮੁਕਤ ਪਰਾਲੀ ਪ੍ਰਬੰਧ ਕਰਕੇ ਤੇ ਫਾਈਨਲੀ ਅਸੀਂ ਇੱਕ ਹਜ਼ਾਰ ਏਕੜ ਜ਼ਮੀਨ ਜਿਹੜੀ ਉਹ ਕਣਕ ਬਿਜਾਈ ਲਈ ਤਿਆਰ ਕਰ ਲਈ ਆ। ਤੇ ਕਣਕ ਬਿਜਾਈ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੇ ਖੇਤੀਬਾੜੀ ਮਹਿਕਮੇ ਦੀਆਂ ਸਿਫਾਰਸ਼ਾਂ ਮੁਤਾਬਕ ਸਤਾਈ ਅਕਤੂਬਰ ਤੋਂ ਇੱਥੇ ਸ਼ੁਰੂ ਕਰਨ ਜਾ ਰਹੇ ਹਾਂ। ਅੱਜ ਸਾਡੀ ਇੱਥੇ ਸਾਰੀ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੀ ਕੋਰ ਕਮੇਟੀ ਜਿਹੜੀ ਆ, ਸਾਰੇ ਜਿਹੜੇ ਮੈਂਬਰ ਨੇ ਆਪਣੇ ਆਪ ਦੇ ਵਿੱਚ ਹੀ ਹਰ ਇੱਕ ਮੈਂਬਰ ਇੱਕ ਸੰਸਥਾ ਆ, ਉਹਨਾਂ ਦੀਆਂ ਵੱਡੀਆਂ ਪ੍ਰਾਪਤੀਆਂ ਨੇ ਖੇਤੀ ਸੈਕਟਰ 'ਚ, ਉਹ ਸਾਰੇ ਆਏ ਨੇ ਤੇ ਅਸੀਂ ਬਸ ਵੱਤਰ ਹੀ ਵੇਖ ਰਹੇ ਹਾਂ ਤੇ ਪੈਕੇਜ ਆਫ ਪ੍ਰੈਕਟਿਸ ਜਿਹੜਾ ਕਿਹੜੀ ਖਾਦ ਪਾਉਣੀ ਆ। ਅਸੀਂ ਇਸ ਇਲਾਕੇ ਦੇ ਸਾਰੇ ਮਿੱਟੀ ਦੇ ਸੈਂਪਲ ਵੀ ਕਰਵਾ ਲਏ ਆ, ਉਹਦੇ ਮੁਤਾਬਕ ਇਹਦੇ ਵਿੱਚ ਤੱਤਾਂ ਦੀ ਤੇ ਖਾਦਾਂ ਨੂੰ ਵੀ ਅਸੀਂ ਐਡ ਕਰ ਰਹੇ ਹਾਂ।
Thank you.